ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੰਗਤ ਜੀ, ਅੱਜ ਅਸੀਂ ਆਪਣੇ ਇਲਾਕੇ ਅਜਨਾਲਾ ਦੇ ਨਾਲ ਲੱਗਦੇ ਪਿੰਡਾਂ ਦੇ ਵਿੱਚ ਲੋੜਵੰਦਾਂ ਨੂੰ ਖਾਣ ਵਾਲੀ ਸੁੱਕੀ ਰਸਤ ਦੇਣ ਗਏ ਸੀ। ਜੀ ਹਾਂ, ਸਾਡੇ ਕੋਲ ਵੀਰ ਪਹੁੰਚੇ ਨੇ ਜੀ ਰਸਤ ਲੈ ਕੇ ਪਿੰਡ ਸੁੱਖਣ ਵਾਲੇ ਤੋਂ। ਸੁੱਖਣ ਵਾਲਾ ਪੈਂਦਾ ਜੀ ਫਰੀਦਕੋਟ ਦੇ ਵਿੱਚ। ਜੀ ਹਾਂ, ਫਰੀਦਕੋਟ ਜ਼ਿਲ੍ਹੇ ਤੋਂ ਸੁੱਖਣ ਵਾਲੇ ਪਿੰਡ ਤੋਂ ਆਪਣੇ ਮਿੱਤਰ ਨੇ ਜੀ, ਜਿਨ੍ਹਾਂ ਦਾ ਘੋੜਿਆਂ ਦਾ ਫਾਰਮ ਹੈ, ਬਾਈ ਮਨਪ੍ਰੀਤ ਹੁਣੀ। ਉਹਨਾਂ ਦੇ ਪਿੰਡ ਤੋਂ ਇਹ ਬਾਈ ਹੁਣੀ ਸਾਰੇ ਪਿੰਡ ਦੇ ਸਹਿਯੋਗ ਦੇ ਨਾਲ ਰਸਤ ਇਕੱਠੀ ਕੀਤੀ, ਇਹਨਾਂ ਨੇ ਉਗਰਾਹੀ ਕੀਤੀ, ਫਿਰ ਰਸਤ ਲੈ ਕੇ ਸਾਡੇ ਕੋਲ ਅਜਨਾਲਾ ਵਿਖੇ ਪਹੁੰਚੇ ਜੀ। ਇਹਨਾਂ ਨੂੰ ਲਗਭਗ ਇੱਕ ਸੌ ਸੱਤਰ ਇੱਕ ਸੌ ਅੱਸੀ ਕਿਲੋਮੀਟਰ ਜਾਂ ਮੰਨ ਕੇ ਚਲੋ ਦੋ ਸੌ ਕਿਲੋਮੀਟਰ ਵਾਟ ਪਈ ਹੋਣੀ ਹੈ ਜੀ। ਸੋ ਕਾਫੀ ਦੂਰੋਂ ਬਾਈ ਹੁਣੀ ਆਪਦਾ ਇੱਕ ਟਰੈਕਟਰ ਲੈ ਕੇ, ਇੱਕ ਟਰਾਲਾ ਲੈ ਕੇ ਪਹੁੰਚੇ। ਇਹ ਜਦੋਂ ਪਿੰਡੋਂ ਚੱਲੇ ਸੀ ਜੀ, ਇਹਨਾਂ ਕੋਲ ਦੋ ਟਰੈਕਟਰ ਤੇ ਦੋ ਟਰਾਲੇ ਸੀ। ਸੋ ਇੱਕ ਟਰੈਕਟਰ ਦੇ ਵਿੱਚੋਂ ਅਚਾਨਕ ਆਵਾਜ਼ ਆਉਣ ਲੱਗੀ, ਜੋ ਕਿ ਇਹਨਾਂ ਨੂੰ ਰਸਤੇ ਹਰੀਕੇ ਦੇ ਕੋਲ ਉਹ ਗੁਰਦੁਆਰਾ ਸਾਹਿਬ 'ਚ ਲਾ ਕੇ ਆਉਣਾ ਪਿਆ। ਇੱਕ ਟਰਾਲਾ ਤੇ ਇੱਕ ਟਰੈਕਟਰ ਉੱਥੇ ਲਾ ਕੇ ਫਿਰ ਇੱਕੋ ਟਰਾਲੇ 'ਚ ਇਹ ਵੀਰ ਹੁਣੀ ਜੀ ਕੋਈ ਪੰਦਰਾਂ ਭਰਾ ਸੀਗੇ ਜੋ ਫਰੀਦਕੋਟ ਤੋਂ ਸਪੈਸ਼ਲ ਅਜਨਾਲੇ ਆਏ ਤੇ ਇਹਨਾਂ ਨੇ ਪਿੰਡ ਦੀ ਪੂਰੇ ਦੀ ਮਦਦ ਲੈ ਕੇ ਇੱਕ ਰਾਸ਼ਨ ਇਕੱਠਾ ਕੀਤਾ, ਜਿਹਦੇ 'ਚ ਆਟੇ ਦੀ ਗੁੱਥੀ ਸੀਗੀ ਜੀ ਦਸ ਕਿੱਲੋ ਦੀ, ਤੇ ਨਾਲ ਰਸੋਈ 'ਚ ਵਰਤਣ ਵਾਲੀਆਂ ਕੱਚੀਆਂ ਦਾਲਾਂ, ਸੁੱਕਾ ਦੁੱਧ, ਘਿਓ, ਨਮਕ, ਖੰਡ, ਪੱਤੀ, ਬਿਸਕੁਟ, ਦਵਾਈਆਂ ਤੇ ਲੇਡੀਜ਼ ਵਾਸਤੇ ਸੈਨੇਟਰੀ ਪੈਡ। ਸੋ ਕਾਫੀ ਲੋੜ ਦਾ ਸਮਾਨ ਲੈ ਕੇ ਵੀਰ ਹੁਣੀ ਪਹੁੰਚੇ। ਇਹ ਜੋ ਕਿਸ਼ਤੀ ਵਾਲੀ ਤੁਸੀਂ ਵੀਡੀਓ ਦੇਖ ਰਹੇ ਹੋ, ਪਹਿਲਾਂ ਇਹ ਵੀਰ ਹੁਣੀ ਪਹੁੰਚੇ ਸੀ ਫਿਰੋਜ਼ਪੁਰ ਏਰੀਏ 'ਚ। ਸੋ ਉੱਥੇ ਵੀ ਇਹਨਾਂ ਨੇ ਆਹ ਦੇਖੋ ਸਾਰੇ ਲਿਫਾਫਿਆਂ 'ਚ ਸਮਾਨ ਪਾ ਕੇ, ਕਿਉਂਕਿ ਉੱਥੇ ਵੀ ਪਾਣੀ ਜ਼ਿਆਦਾ ਸੀ ਤੇ ਕੁਛ ਪਿੰਡਾਂ ਘਰਾਂ ਤੱਕ ਰਸਤਾ ਨਹੀਂ ਸੀ ਜਾਂਦਾ, ਫਿਰ ਇਹਨਾਂ ਨੇ ਕਿਸ਼ਤੀ 'ਚ ਬੈਠ ਕੇ ਉੱਥੇ ਵੀ ਸਮਾਨ ਪਹੁੰਚਾਇਆ। ਫਿਰ ਉੱਥੇ ਕੁਛ ਮੋਤਬਾਰ ਵੀਰਾਂ ਨੇ ਕਿਹਾ ਕਿ ਹੁਣ ਸਮਾਨ ਬਹੁਤ ਜ਼ਿਆਦਾ ਹੋ ਗਿਆ, ਘਰਾਂ 'ਚ ਹਾਲੇ ਨਹੀਂ ਦੇਣਾ, ਦਸ ਦਿਨ ਰੁਕ ਕੇ ਦੇਵਾਂਗੇ, ਤੁਸੀਂ ਬੇਸ਼ੱਕ ਸਾਡੇ ਕੋਲ ਜਮ੍ਹਾਂ ਕਰਾ ਜਾਓ ਤੇ ਦਸਾਂ ਦਿਨਾਂ ਨੂੰ ਵੰਡ ਦਾਂਗੇ। ਫਿਰ ਵੀਰ ਹੋਣਾਂ ਨੇ ਕਿਹਾ ਕਿ ਕੁਛ ਚੀਜ਼ਾਂ ਸਮਾਨ ਦੇ ਵਿੱਚ ਖਰਾਬ ਹੋਣ ਵਾਲੀਆਂ ਸੀ। ਸੋ ਫਿਰੋਜ਼ਪੁਰ ਤੋਂ ਬਾਅਦ ਉਹ ਸਾਡੇ ਕੋਲ ਅਜਨਾਲੇ ਆ ਗਏ। ਇੱਥੇ ਅਸੀਂ ਆਪਣੇ ਅਜਨਾਲੇ ਦੇ ਲਾਗੇ ਲਾਗੇ ਪੈਂਦੇ ਪਿੰਡ ਜਿਵੇਂ ਫੁੱਲੇ ਚੱਕ, ਕੋਟਲੀ ਕੋਰੋਟਾਣਾ, ਕਮੀਰਪੁਰਾ, ਵੰਝਾਂ ਵਾਲਾ, ਨੰਗਲ, ਉਹ ਸਾਰੇ ਪਿੰਡਾਂ 'ਚ ਜਾ ਕੇ ਜਿਨ੍ਹਾਂ ਦੇ ਹੜ੍ਹ ਨੇ ਬਹੁਤ ਮਾਰ ਕੀਤੀ ਹੈ, ਫਸਲਾਂ ਬਰਬਾਦ ਹੋ ਗਈਆਂ, ਝੋਨੇ ਬਿਲਕੁਲ ਖਤਮ ਹੋ ਗਏ। ਇਸ ਪਿੰਡ ਦੇ ਵਿੱਚ ਵੀ ਅਸੀਂ ਸਵੇਰੇ ਟਾਈਮ ਨਾਲ ਪਹੁੰਚੇ ਸੀਗੇ ਤੇ ਇੱਥੇ ਅਸੀਂ ਸਾਰਿਆਂ ਨੂੰ ਆਟਾ, ਰਾਸ਼ਨ, ਰਸਤ ਜਿਹੜੀ ਆ ਲੋੜਵੰਦ ਪਰਿਵਾਰਾਂ ਤੱਕ ਪਹੁੰਚਾਈ ਤੇ ਪਿੰਡ ਦੇ ਸਰਪੰਚ ਸਾਹਿਬ ਹੁਣੀ ਸਾਡੇ ਨਾਲ ਲੱਗੇ, ਉਹਨਾਂ ਨੇ ਵੀ ਨਾਲ ਲੱਗ ਕੇ ਸੇਵਾ ਕਰਵਾਈ। ਨਾਲ ਸਾਡੇ ਨਾਲ ਦੇ ਸਰਾਵਾਂ ਪਿੰਡ ਤੋਂ ਵੀਰ ਹੁਣੀ, ਬਾਈ ਬਿੱਕਰ ਹੁਣੀ ਵੀ ਸਾਡੇ ਨਾਲ ਗਏ, ਉਹਨਾਂ ਨੂੰ ਵੀ ਅਸੀਂ ਗਾਹਾਂ ਕਿਹਾ, ਕਿਉਂਕਿ ਸਾਨੂੰ ਵੀ ਫੋਨ ਫਰੀਦਕੋਟ ਤੋਂ ਹੀ ਆਇਆ ਸੀਗਾ ਬਾਈ ਮਨਪ੍ਰੀਤ ਦਾ ਕਿ ਗੁਰਦੇਵ ਬਾਈ ਜੀ, ਸਾਡੇ ਪਿੰਡੋਂ ਟਰਾਲੀ ਆਈ ਜਾਂਦੀ ਹੈ, ਪਰ ਬੰਦੇ ਅਣਜਾਣ ਆ, ਤੁਹਾਡੇ ਏਰੀਏ 'ਚ ਕਿਸੇ ਨੂੰ ਜਾਣਦੇ ਨਹੀਂ, ਤੁਸੀਂ ਨਾਲ ਹੋ ਜਾਓ ਅਤੇ ਨਾਲ ਹੋ ਕੇ ਇਹਨਾਂ ਦੇ ਜ਼ਰੂਰ ਸੇਵਾ ਕਰਾਇਓ। ਅਤੇ ਸਾਨੂੰ ਵਧੀਆ ਲੱਗਾ ਜੀ ਕਿ ਬਾਈ ਹੁਣੀ ਏਡੀ ਦੂਰੋਂ ਸਾਡੇ ਕੋਲ ਆਏ ਹੈ ਅਤੇ ਸਾਡਾ ਫਰਜ਼ ਬਣਦਾ ਸੀਗਾ ਵੀ ਨਾਲ ਹੋ ਕੇ ਇਹਨਾਂ ਦੀ ਸੇਵਾ ਕਰਾਈਏ। ਸੋ ਅਸੀਂ ਫਿਰ ਲੋਕਲ ਪਿੰਡ ਦੇ ਸਰਪੰਚ ਸਾਹਿਬ ਦੀ ਮਦਦ ਲੈ ਕੇ ਫਿਰ ਅਸੀਂ ਨਾਲ ਇਹ ਰਾਸ਼ਨ ਜਿਹੜਾ ਵਾ ਲੋੜਵੰਦਾਂ ਤੱਕ ਪਹੁੰਚਦਾ ਕਰਿਆ ਜੀ। ਸੋ ਅੱਜ ਹੋ ਗਈ ਹੈ ਦੋਸਤੋ ਚਾਰ ਸਤੰਬਰ। ਲਗਾਤਾਰ ਆਪਾਂ ਰੋਜ਼ ਸੋਸ਼ਲ ਮੀਡੀਆ ਦੇ ਰਾਹੀਂ, ਫੇਸਬੁੱਕ, ਇੰਸਟਾਗ੍ਰਾਮ ਦੇ ਰਾਹੀਂ, ਟੀ ਵੀ ਚੈਨਲਾਂ ਦੇ ਰਾਹੀਂ ਇਹ ਖਬਰਾਂ ਦੇਖ ਰਹੇ ਹਾਂ ਕਿ ਪਾਣੀ ਜਿਹੜਾ ਹੈ ਉਹ ਮਾਝੇ ਏਰੀਏ ਦੇ ਵਿੱਚ ਬਹੁਤ ਹੈ। ਇਸ ਤੋਂ ਇਲਾਵਾ ਫਿਰੋਜ਼ਪੁਰ ਹੋਰ ਸਾਈਡਾਂ 'ਤੇ ਵੀ ਬਹੁਤ ਹੜ੍ਹ ਪਹੁੰਚੇ ਨੇ, ਪਰ ਇੱਧਰ ਜਿਹੜਾ ਘੋਨੇ ਵਾਲਾ ਉਹ ਰਾਵੀ ਦਰਿਆ ਦਾ ਬੰਨ੍ਹ ਟੁੱਟਾ ਸੀ, ਰਮਦਾਸ, ਡੇਰਾ ਬਾਬਾ ਨਾਨਕ, ਇਸ ਏਰੀਏ 'ਚ ਗੁਰਦਾਸਪੁਰੀ ਵਿੱਚ ਬਹੁਤ ਪਾਣੀ ਹੈ। ਅਤੇ ਸਾਰੇ ਉਹਨਾਂ ਵੀਰਾਂ ਦਾ ਵੀ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਬਹੁਤ ਦੂਰੋਂ ਦੂਰੋਂ ਆ ਕੇ ਇਹਨਾਂ ਸਾਰੇ ਹੀ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਪਹੁੰਚ ਕੇ ਬਹੁਤ ਸੇਵਾ ਕੀਤੀ ਹੈ। ਅੱਜ ਸਾਡੇ ਏਰੀਏ ਦੇ ਵਿੱਚ ਪਾਣੀ ਆਏ ਨੂੰ ਜੀ ਛੇ ਦਿਨ ਹੋ ਗਏ ਸੀ, ਇਹ ਸੱਤਵਾਂ ਦਿਨ ਸੀ। ਕਈ ਜਗ੍ਹਾ ਤੋਂ ਪਾਣੀ ਹੌਲੀ ਹੌਲੀ ਨੀਵਾਂ ਹੋ ਰਿਹਾ ਸੀ, ਪਾਣੀ ਲੱਥ ਗਿਆ ਸੀ। ਸੋ ਹੌਲੀ ਹੌਲੀ ਅੱਗੇ ਆਪਾਂ ਵਧਾਂਗੇ। ਕਿਸ ਜਗ੍ਹਾ 'ਤੇ ਪਾਣੀ ਸਾਨੂੰ ਨਹੀਂ ਮਿਲਿਆ ਅਤੇ ਕਿਸ ਜਗ੍ਹਾ 'ਤੇ ਪਾਣੀ ਬਹੁਤ ਜ਼ਿਆਦਾ ਸੀ ਕਿ ਸਾਡੇ ਟਰੈਕਟਰ ਦੇ ਜਿਹੜੇ ਟਾਇਰ ਸੀ ਉਹ ਵੀ ਡੁੱਬ ਰਹੇ ਸੀਗੇ। ਇਸ ਜਗ੍ਹਾ ਵੀ ਤੁਸੀਂ ਦੇਖੋ ਫਸਲਾਂ ਬਿਲਕੁਲ ਵੀ ਨਜ਼ਰ ਨਹੀਂ ਆ ਰਹੀਆਂ, ਫਸਲਾਂ ਦੇ ਉੱਪਰ ਝੋਨੇ ਦੇ ਉੱਪਰ ਦੀ ਪਾਣੀ ਤੈਰ ਰਿਹਾ ਅਤੇ ਬਹੁਤ ਸਾਰੇ ਕਿਸਾਨ ਭਰਾਵਾਂ ਦਾ ਝੋਨਾ ਬਰਬਾਦ ਹੋ ਗਿਆ। ਤਾਂ ਦੋਸਤੋ, ਕਈ ਦਿਨਾਂ ਤੋਂ ਇਹ ਸੇਵਾ ਚੱਲ ਰਹੀ ਹੈ। ਬਹੁਤ ਸਾਰੇ ਵੀਰ ਭਰਾ ਦੂਰੋਂ ਨੇੜਿਓਂ ਆ ਕੇ ਘਰਾਂ ਦੇ ਵਾਸਤੇ ਸੁੱਕੀ ਰਸਦ ਲੈ ਕੇ ਆ ਰਹੇ ਸੀ। ਪਰ ਅੱਜ ਦੀ ਵੀ ਖਬਰ ਤੁਹਾਨੂੰ ਦੱਸ ਦਿੰਦੇ ਹਾਂ ਕਿ ਜਦੋਂ ਅਸੀਂ ਪਿੰਡ 'ਚ ਜਾ ਰਹੇ ਸੀਗੇ ਤੇ ਪਹਿਲਾਂ ਇਹ ਭਰਾਵਾਂ ਨੇ ਸਾਨੂੰ ਕਿਹਾ ਕਿ ਵੀਰ ਜੀ, ਅਸੀਂ ਉਸ ਜਗ੍ਹਾ 'ਤੇ ਰਸਦ ਦੇਣੀ ਹੈ ਜਿਸ ਜਗ੍ਹਾ 'ਤੇ ਰਸਦ ਨਹੀਂ ਪਹੁੰਚੀ ਹਾਲੇ ਤੱਕ। ਅਸੀਂ ਕਾਫੀ ਪਿੰਡਾਂ 'ਚ ਆਪਦੇ ਮਿੱਤਰਾਂ ਨੂੰ, ਆਪਦੇ ਜਿਹੜੇ ਜਿਹੜੇ ਸਾਡੇ ਸੰਪਰਕ ਦੇ ਲੋਕ ਸੀ, ਸਾਰਿਆਂ ਨੂੰ ਫੋਨ ਕਰਿਆ, ਪੁੱਛਿਆ ਕਿ ਬਾਈ ਜੀ ਸਾਨੂੰ ਦੱਸੋ ਕਿੱਥੇ ਰਸਦ ਨਹੀਂ ਪਹੁੰਚੀ। ਅਤੇ ਤਕਰੀਬਨ ਤਕਰੀਬਨ ਸਾਰੇ ਹੀ ਕਹਿ ਰਹੇ ਸੀਗੇ ਬਈ ਰਸਦ ਪਹੁੰਚ ਗਈ ਹੈ, ਸੇਵਾਦਾਰ ਟਰਾਲੀਆਂ ਵਾਲੇ ਵੀਰ ਭਰਾ ਰਾਹਤ ਸਮੱਗਰੀ ਲੈ ਕੇ ਪਹੁੰਚ ਰਹੇ ਆ, ਕਿਸੇ ਚੀਜ਼ ਦੀ ਲੋੜ ਨਹੀਂ। ਫਿਰ ਵੀ ਸਾਨੂੰ ਆ ਦੋ ਤਿੰਨ ਪਿੰਡ ਸਾਡੇ ਲਾਗਲੇ ਦਿਸੇ ਜਿਨ੍ਹਾਂ ਦੇ ਵਿੱਚ ਹਾਲੇ ਰਸਦ ਦੀ ਲੋੜ ਸੀ। ਫਿਰ ਅਸੀਂ ਇੱਥੇ ਪਹੁੰਚੇ, ਸਾਰਿਆਂ ਨੂੰ ਰਸਦ ਦਿੱਤੀ। ਜਦੋਂ ਅਸੀਂ ਪਹੁੰਚੇ ਜੀ, ਇਸ ਤੋਂ ਬਾਅਦ ਸਾਨੂੰ ਹੋਰ ਦੋ ਟਰਾਲੇ ਰਾਸ਼ਨ ਦੇ ਇੱਥੇ ਮਿਲੇ ਜੀ, ਉਹ ਵੀ ਸਾਡੇ ਨਾਲ ਉੱਥੇ ਪਹੁੰਚ ਗਏ। ਉਹਨਾਂ ਨੇ ਵੀ ਪਿੰਡਾਂ ਦੇ ਪਹੁੰਚ ਕੇ ਪਸ਼ੂਆਂ ਵਾਸਤੇ ਚਾਰਾ, ਅਚਾਰ, ਤੂੜੀ ਅਤੇ ਘਰਾਂ ਵਾਸਤੇ ਰਾਸ਼ਨ ਜਿਹੜਾ ਦਿੱਤਾ।
ਸੋ ਬੜੀ ਖੁਸ਼ੀ ਹੋਈ ਕਿ ਅੱਜ ਪੰਜਾਬ ਪੰਜਾਬ ਦੇ ਨਾਲ ਖੜ੍ਹਾ ਹੈ। ਇੱਕ ਬੇਨਤੀ ਦੋਸਤੋ ਹੋਰ, ਜੇ ਤੁਸੀਂ ਇਹ ਵੀਡੀਓ ਦੇਖੋਗੇ, ਤੁਹਾਡੇ ਤੱਕ ਇਹ ਵੀਡੀਓ ਪਹੁੰਚੂਗੀ, ਤੁਸੀਂ ਗੌਰ ਜ਼ਰੂਰ ਕਰਿਓ ਕਿ ਪੰਜਾਬ ਮਾਝੇ ਏਰੀਏ ਦੇ ਵਿੱਚ ਬਹੁਤ ਜ਼ਿਆਦਾ ਜਿਹੜੀ ਹੈ ਉਹ ਮਦਦ ਕੀਤੀ ਗਈ ਹੈ ਭਰਾਵਾਂ ਵੱਲੋਂ, ਜਿੰਨੇ ਵੀ ਵੱਡੇ ਦਿਲਾਂ ਦੇ ਨੇ, ਕਿਉਂਕਿ ਕਿਸੇ ਦੀ ਸੇਵਾ ਕਰਨੀ, ਆਪਦੇ ਘਰੋਂ ਨਿਕਲਣਾ, ਆਪਦੀ ਜੇਬ 'ਚੋਂ ਪੈਸਾ ਕੱਢਣਾ ਅੱਜ ਦੇ ਇਸ ਕਲਯੁੱਗ ਦੇ ਵਿੱਚ ਬਹੁਤ ਹੀ ਔਖਾ। ਸੋ ਉਹ ਭਰਾ ਬਹੁਤ ਦਿਆਲੂ ਭਾਵਨਾ ਦੇ ਹੁੰਦੇ ਨੇ, ਬਹੁਤ ਵੱਡੇ ਦਿਲਾਂ ਦੇ ਹੁੰਦੇ ਨੇ, ਜਿਹੜੇ ਆਪਦਾ ਪਿੰਡ ਨਗਰ ਛੱਡ ਕੇ ਉਹਨਾਂ ਲੋੜਵੰਦਾਂ ਦੀ ਮਦਦ ਕਰਨ ਜਾਂਦੇ ਨੇ ਜਿਹੜੇ ਦੁਖਿਆਰੇ ਵਿਚਾਰੇ ਫਸੇ ਹੋਏ ਨੇ। ਸੋ ਇਹਨਾਂ ਭਰਾਵਾਂ ਦਾ ਬਹੁਤ ਧੰਨਵਾਦ ਜੋ ਵੀਰ ਹੁਣੀ ਫਰੀਦਕੋਟ ਤੋਂ ਆਏ, ਕਿਉਂਕਿ ਇਹ ਸਾਡੇ ਸੰਪਰਕ 'ਚ ਆਏ ਤੇ ਚਲੋ ਆਪਾਂ ਇਹਨਾਂ ਨਾਲ ਮਦਦ ਕੀਤੀ। ਜਿਹੜੇ ਵੀਰ ਵੀ ਸਾਡੇ ਸੰਪਰਕ 'ਚ ਭਾਵੇਂ ਨਹੀਂ ਹੈਗੇ, ਪਰ ਦੂਰੋਂ ਨੇੜਿਓਂ ਆ ਕੇ ਸੇਵਾ ਕਰ ਰਹੇ ਨੇ, ਰਾਸ਼ਨ ਵੰਡ ਰਹੇ ਨੇ, ਉਹਨਾਂ ਸਾਰੇ ਭਰਾਵਾਂ ਦਾ ਬਹੁਤ ਧੰਨਵਾਦ। ਮੈਂ ਇੱਕ ਅੰਮ੍ਰਿਤਸਰ ਜ਼ਿਲ੍ਹੇ ਦਾ ਵਸਨੀਕ ਹਾਂ ਤੇ ਮਾਝੇ ਵਾਲਾ ਹੋਣ ਨਾਤੇ ਮਾਝੇ ਵੱਲੋਂ ਉਹਨਾਂ ਸਾਰੇ ਭਰਾਵਾਂ ਦਾ ਧੰਨਵਾਦ ਕਰਨਾ ਚਾਹੁੰਦਾ ਕਿ ਉਹ ਚਾਹੇ ਪੰਜਾਬ ਜਾਂ ਪੰਜਾਬ ਦੇ ਬਾਹਰੋਂ ਵੀ ਸਾਡੇ ਇਸ ਏਰੀਏ 'ਚ ਆ ਕੇ ਸੇਵਾ ਕਰ ਰਹੇ ਆ। ਬਹੁਤ ਬਹੁਤ ਧੰਨਵਾਦ ਕਿ ਤੁਸੀਂ ਸਾਡੇ ਉਹਨਾਂ ਭੈਣ ਭਰਾਵਾਂ ਦੀ ਬਾਂਹ ਫੜੀ ਜਿਨ੍ਹਾਂ ਨੂੰ ਅੱਜ ਤੁਹਾਡੀ ਲੋੜ ਹੈ। ਸੋ ਇੱਥੇ ਆਪਾਂ ਥੋੜ੍ਹੀ ਜਿਹੀ ਗੱਲਬਾਤ ਵੀ ਕੀਤੀ ਹੈ, ਬਜ਼ੁਰਗ ਉਹਨਾਂ ਨੂੰ ਪਾਣੀ ਬਾਰੇ ਪੁੱਛਿਆ, ਰਾਸ਼ਨ ਬਾਰੇ ਪੁੱਛਿਆ, ਇਹਨਾਂ ਨੂੰ ਵੀ ਲੋੜ ਸੀ ਤਾਂ ਆਪਾਂ ਇਹਨਾਂ ਨੂੰ ਰਸਦ ਵੀ ਦਿੱਤੀ ਹੈ ਜੀ। ਬਿਲਕੁਲ ਅਜਨਾਲੇ ਦੇ ਨਾਲ ਪੈਂਦੇ ਪਿੰਡ ਹੈ ਜੀ, ਨੰਗਲ, ਵੰਝਾਂ ਵਾਲਾ, ਕੋਟਲੀ ਕੋਰੋਟਾਣਾ, ਇਹਨਾਂ ਸਾਰੇ ਪਿੰਡਾਂ ਦੇ ਵਿੱਚ ਜਿੱਥੇ ਜਿੱਥੇ ਲੋੜ ਸੀ ਆਪਾਂ ਸਾਰਿਆਂ ਨੂੰ ਉੱਥੇ ਪੁੱਛਿਆ, ਇਹਨਾਂ ਨੂੰ ਪੁੱਛਿਆ ਵੀ ਕਿਸੇ ਨੂੰ ਲੋੜ ਆ ਤਾਂ ਹੋਰ ਦੱਸ ਦਿਓ, ਆਪਾਂ ਦੇ ਦਈਏ। ਸੋ ਉਹਨਾਂ ਨੇ ਕਿਹਾ ਵੀ ਜਿਨ੍ਹਾਂ ਦੇ ਘਰਾਂ 'ਚ ਪਹੁੰਚ ਗਿਆ ਠੀਕ ਹੈ, ਜੇ ਨਹੀਂ ਤਾਂ ਅਸੀਂ ਪਹੁੰਚਾ ਦੇਵਾਂਗੇ। ਅਸੀਂ ਕਈ ਸਿਆਣੇ ਬੰਦੇ ਦੇਖ ਕੇ ਉਹਨਾਂ ਨੂੰ ਕੁਛ ਬੈਗ ਵੱਧ ਦਿੱਤੇ ਕਿ ਬਾਈ ਜੀ ਜਿਹੜੇ ਅੱਜ ਇੱਥੇ ਨਹੀਂ ਪਹੁੰਚ ਸਕੇ ਉਹਨਾਂ ਤੱਕ ਪਹੁੰਚਦਾ ਕਰ ਦਿਓ। ਸੋ ਇੱਕ ਬੇਨਤੀ ਇਹ ਆ ਵੀ ਹੁਣ ਸਾਨੂੰ ਹਾਲੇ ਪੰਜਾਬ ਦੇ ਵਿੱਚ ਇੱਧਰ ਮਾਝੇ ਏਰੀਏ 'ਚ ਜ਼ਿਆਦਾ ਸੁੱਕੀ ਰਸਦ ਦੀ ਲੋੜ ਨਹੀਂ ਹੈ। ਇਸ ਬਾਰੇ ਸਾਨੂੰ ਕਾਫੀ ਭਰਾਵਾਂ ਨੇ ਪਿੰਡਾਂ 'ਚ ਕਿਹਾ ਕਿ ਬਹੁਤ ਰਸਦ ਪਹੁੰਚ ਗਈ ਹੈ। ਇੱਕ ਪਿੰਡ ਦੇ ਵਿੱਚ ਕਈ ਵਾਰ ਇੱਕ ਦਿਨ ਦੇ ਵਿੱਚ ਦੋ ਦੋ ਤਿੰਨ ਤਿੰਨ ਟਰਾਲੀਆਂ ਰਾਸ਼ਨ ਦੀਆਂ ਪਹੁੰਚ ਜਾਂਦੀਆਂ ਨੇ, ਘਰਾਂ 'ਚ ਬਹੁਤ ਰਸਦ ਦਿੱਤੀ ਗਈ ਹੈ। ਸੋ ਹੁਣ ਲੋੜ ਹੈ ਬੇਜ਼ੁਬਾਨਾਂ ਵਾਸਤੇ, ਪਸ਼ੂਆਂ ਵਾਸਤੇ, ਜਿਹੜੀਆਂ ਮੱਝਾਂ ਨੇ, ਗਾਵਾਂ ਨੇ, ਬੱਕਰੀਆਂ ਨੇ, ਹੋਰ ਕਿਸੇ ਨੇ ਮਾਲ ਡੰਗਰ ਘਰ 'ਚ ਰੱਖੇ ਹੋਏ ਹੈ, ਉਹਨਾਂ ਦੇ ਕੋਲ ਜਿਹੜੇ ਪਾਣੀ 'ਚ ਡੁੱਬੇ ਆ, ਜਿਨ੍ਹਾਂ ਦੇ ਪੱਠੇ ਜਿਹੜੇ ਨੇ, ਜਿਹੜੇ ਆਪਾਂ ਹਰਿਆ ਚਾਰਾ ਖੇਤਾਂ 'ਚ ਵੱਢ ਕੇ ਆਪਦੇ ਪਸ਼ੂਆਂ ਵਾਸਤੇ ਪਾਉਂਦੇ ਆ ਜੀ, ਉਹ ਬਿਲਕੁਲ ਬਰਬਾਦ ਹੋ ਗਿਆ, ਕਿਉਂਕਿ ਆਉਣ ਵਾਲੇ ਦੋ ਤਿੰਨ ਮਹੀਨਿਆਂ ਦੇ ਵਿੱਚ ਵੀ ਨਵਾਂ ਚਾਰਾ, ਨਵਾਂ ਹਰਿਆ ਜਿਹੜਾ ਵਾ ਉਹ ਨਹੀਂ ਹੋਣਾ, ਕਿਉਂਕਿ ਖੇਤਾਂ 'ਚ ਪਾਣੀ ਬਹੁਤ ਆ। ਹਜੇ ਦਸ ਪੰਦਰਾਂ ਦਿਨ ਪਾਣੀ ਉਤਰਦੇ ਨੂੰ ਲੱਗਣੇ ਆ, ਫਿਰ ਫਸਲਾਂ ਦੇ ਵਿੱਚ ਚਿੱਕੜ, ਗਾਰਾ, ਗਾਰ, ਰੇਤਾ ਬਹੁਤ ਕੁਛ ਆਇਆ ਹੋਣਾ, ਉਹਨੂੰ ਸਫਾਈ ਕਰਨੀ, ਉਹਨੂੰ ਵਾਹੁਣਾ, ਉਹਨੂੰ ਫਿਰ ਉਹ ਉਸ ਯੋਗ ਕਰਨਾ ਵੀ ਇਹ ਨਵੀਂ ਖੇਤੀ ਇੱਥੇ ਹੋ ਸਕੇ। ਅਤੇ ਨਵੇਂ ਪੱਠੇ ਹੁੰਦਿਆਂ ਹੁੰਦਿਆਂ ਨੂੰ ਦੋ ਤਿੰਨ ਮਹੀਨੇ ਟੱਪ ਜਾਣਗੇ। ਪਰ ਪਸ਼ੂਆਂ ਨੂੰ ਬਾਈ ਜੀ ਤੂੜੀ ਦੀ, ਹਰੇ ਚਾਰੇ ਦੀ ਜਾਂ ਅਚਾਰ ਦੀ ਬਹੁਤ ਜ਼ਿਆਦਾ ਲੋੜ ਹੈ। ਜਿਹੜੇ ਵੀ ਇਲਾਕੇ ਹੜ੍ਹ ਪ੍ਰਭਾਵਿਤ ਨੇ, ਕੋਸ਼ਿਸ਼ ਕਰੋ ਉਹਨਾਂ ਤੱਕ ਪਸ਼ੂਆਂ ਦਾ ਚਾਰਾ ਜ਼ਰੂਰ ਪਹੁੰਚਾ ਦਿਓ, ਕਿਉਂਕਿ ਇਨਸਾਨ ਤਾਂ ਤੁਰਨ ਫਿਰਨ ਜੋਗਾ ਹੈਗਾ, ਸੋਚਣ ਜੋਗਾ ਹੈਗਾ, ਬੋਲਣ ਜੋਗਾ ਹੈਗਾ, ਇਹ ਤਾਂ ਆਪਦਾ ਮਾੜਾ ਚੰਗਾ ਕਰ ਲੂ, ਪਰ ਪਸ਼ੂ ਵਿਚਾਰੇ ਤਾਂ ਬੇਜ਼ੁਬਾਨ ਨੇ। ਜੇ ਉਹਨਾਂ ਦੇ ਮਾਲਕ ਆਪ ਹੜ੍ਹਾਂ ਦੇ ਵਿੱਚ ਫਸੇ ਆ ਤੇ ਪਸ਼ੂਆਂ ਲਈ ਹਰਾ ਚਾਰਾ ਕਿੱਥੋਂ ਆਊਗਾ? ਕਿਉਂਕਿ ਜਿਸ ਜ਼ਮੀਨ 'ਤੇ ਹਰੇ ਪੱਠੇ ਬੀਜਣੇ ਆ ਉਹ ਇਸ ਵੇਲੇ ਖਰਾਬ ਹਾਲਾਤ 'ਚ। ਸੋ ਜਿਹੜੇ ਭਰਾ ਵੀ ਪੰਜਾਬ ਦੇ ਵਿੱਚ ਆ ਕੇ ਹੜ੍ਹਾਂ ਦੇ ਵਿੱਚ, ਚਾਹੇ ਕਿਸੇ ਵੀ ਏਰੀਏ 'ਚ, ਭਾਵੇਂ ਗੁਰਦਾਸਪੁਰ ਹੈ, ਫਿਰੋਜ਼ਪੁਰ ਏਰੀਆ ਹੈ, ਹਰੀਕੇ ਵਾਲਾ ਹੈ, ਸਾਡੇ ਅੰਮ੍ਰਿਤਸਰ ਏਰੀਏ 'ਚ ਕਿਤੇ ਵੀ ਜਾਣਾ ਹੈ, ਸੋ ਉੱਥੇ ਵੱਧ ਤੋਂ ਵੱਧ ਪਸ਼ੂਆਂ ਵਾਸਤੇ ਚਾਰਾ ਜਿਹੜਾ ਪਹੁੰਚਦਾ ਕਰ ਦਿਓ। ਜੇ ਕੋਈ ਭਰਾ ਤੱਕ ਪਸ਼ੂ ਦਾ ਚਾਰਾ ਚਾਹੀਦਾ ਹੈ, ਨਹੀਂ ਪਹੁੰਚਿਆ, ਕਿਸੇ ਨੂੰ ਕਿਸੇ ਵੀ ਚੀਜ਼ ਦੀ ਲੋੜ ਹੈ, ਬਾਈ ਜੀ ਮੈਨੂੰ ਵੀ ਕਮੈਂਟ ਕਰਕੇ, ਮੈਂ ਆਪਣਾ ਨੰਬਰ ਵੀ ਕੋਸ਼ਿਸ਼ ਕਰਦਾ ਸਕਰੀਨ 'ਤੇ ਵਿੱਚ ਵਿੱਚ ਥੋੜ੍ਹੀ ਥੋੜ੍ਹੀ ਜਗ੍ਹਾ 'ਤੇ ਦੱਸ ਦੂੰਗਾ। ਲੋੜ ਆ ਤੁਸੀਂ ਕਿਸੇ ਨੂੰ ਚੀਜ਼ ਚਾਹੀਦੀ ਆ ਤਾਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ। ਕੋਸ਼ਿਸ਼ ਕਰਾਂਗੇ ਕਿ ਉਹਨਾਂ ਜਿਹੜੇ ਵੀ ਭਰਾ ਇੰਨੀ ਮਿਹਨਤ ਕਰ ਰਹੇ ਨੇ, ਇੰਨੀ ਮਿਹਨਤ ਕਰਕੇ ਇੰਨੀ ਦੂਰੋਂ ਰਾਸ਼ਨ ਲਿਆ ਕੇ ਇੰਨਾ ਲੱਖਾਂ ਕਰੋੜਾਂ ਰੁਪਈਆ ਪੰਜਾਬ 'ਚ ਵੰਡ ਰਹੇ ਆ, ਉਹਨਾਂ ਤੱਕ ਮੈਸੇਜ ਲਾ ਦਾਂਗੇ ਬਾਈ ਜੀ ਆਹ ਬੰਦੇ ਨੂੰ ਆਹ ਚੀਜ਼ ਦੀ ਲੋੜ ਆ, ਪਹੁੰਚਦਾ ਕਰਾਂਗੇ। ਅਤੇ ਤੁਸੀਂ ਦੇਖ ਰਹੇ ਹੋ ਜੀ ਅੱਜ ਚਾਰ ਸਤੰਬਰ ਨੂੰ ਅਸੀਂ ਫਰੀਦਕੋਟ ਵਾਲੇ ਭਰਾਵਾਂ ਦੇ ਨਾਲ ਰਲ ਕੇ ਅਸੀਂ ਆਪਦੇ ਏਰੀਏ ਦੇ ਵਿੱਚ ਜਿੰਨਾ ਹੋ ਸਕਿਆ ਅਸੀਂ ਰਾਸ਼ਨ ਪਹੁੰਚਦਾ ਕੀਤਾ ਜੀ। ਸੋ ਇੱਕ ਵਾਰ ਫਿਰ ਧੰਨਵਾਦ ਕਰਦੇ ਹਾਂ। ਸੋ ਹੁਣ ਸਾਨੂੰ ਦਸਾਂ ਪੰਦਰਾਂ ਦਿਨਾਂ ਦੇ ਬਾਅਦ ਤੁਹਾਡੀ ਸਾਰੇ ਭਰਾਵਾਂ ਦੀ, ਦਾਨਵੀਰ ਸੱਜਣਾ ਦੀ ਲੋੜ ਪੈਣੀ ਹੈ ਕਿ ਦਸਾਂ ਪੰਦਰਾਂ ਦਿਨਾਂ ਤੱਕ ਦੁਬਾਰਾ ਸਾਡੇ ਏਰੀਏ 'ਚ ਜ਼ਰੂਰ ਆਇਓ। ਜਿਹੜੇ ਵੀਰ ਕਿਸਾਨਾਂ ਨੂੰ ਕੋਈ ਖਾਦ, ਕੋਈ ਬੀਜ, ਕੋਈ ਡੀਜ਼ਲ, ਕੋਈ ਟਰੈਕਟਰ ਦੀ ਸਹਾਇਤਾ ਦੇ ਸਕਦੇ ਆ, ਪੈਲੀਆਂ ਨੂੰ ਵਾਹੁਣਾ ਪੈਣਾ, ਪੈਲੀਆਂ ਨੂੰ ਸਾਫ਼ ਕਰਨਾ ਪੈਣਾ, ਗੰਦਗੀ ਹਟਾਉਣੀ ਪੈਣੀ ਹੈ, ਨਵੀਂ ਫਸਲ ਬੀਜਣ ਜੋਗਾ ਆਪਾਂ ਕਿਸਾਨ ਦੀ ਮਦਦ ਕਰਨੀ ਹੈ। ਅੱਜ ਆਪਾਂ ਜਿੰਨੀ ਵੀ ਸੇਵਾ ਕਰ ਰਹੇ ਹਾਂ ਬਹੁਤ ਜ਼ਿਆਦਾ ਚੰਗੀ ਹੈ, ਪਰ ਦਸ ਤੋਂ ਪੰਦਰਾਂ ਦਿਨਾਂ ਤੱਕ ਸਾਰੇ ਭਰਾਵਾਂ ਦੀ ਸਾਨੂੰ ਉਹਨਾਂ ਦਾਨਵੀਰ ਸੱਜਣਾਂ ਦੀ ਲੋੜ ਪੈਣੀ ਹੈ ਜੋ ਅੱਜ ਪੰਜਾਬ ਦੇ ਨਾਲ ਖੜ੍ਹੇ ਹੈ, ਪੰਜਾਬ ਦੇ ਪਿੰਡਾਂ ਦੇ ਨਾਲ, ਆਪਣੇ ਭਾਈਚਾਰੇ ਨਾਲ ਖੜ੍ਹੇ ਹੈ। ਸੋ ਗਾਂਹ ਵੀ ਉਹ ਜਿਹੜਾ ਵਾ ਉਹ ਸਾਡੇ ਪੰਜਾਬ ਵਾਸਤੇ ਖੜ੍ਹਨ ਅਤੇ ਇਹਨਾਂ ਭਰਾਵਾਂ ਨੂੰ ਪੈਰਾਂ 'ਤੇ ਹੋਣ ਜੋਗਾ ਕਰਨ, ਕਿਉਂਕਿ ਪੰਜਾਬ ਦੀ ਨੱਬੇ ਪਰਸੈਂਟ ਮਾਰਕੀਟ ਖੇਤੀਬਾੜੀ ਦੇ ਸਿਰ 'ਤੇ ਹੈ। ਜਿਹੜੇ ਵੀ ਅੱਜ ਵੀਰ ਸੱਜਣ ਸਾਡੇ ਕੋਲ ਆਏ ਸੀ, ਇਹਨਾਂ ਦਾ ਫਿਰ ਤੋਂ ਧੰਨਵਾਦ। ਤੁਸੀਂ ਹਾਲਾਤ ਪੰਜਾਬ ਦੇ ਦੇਖ ਰਹੇ ਹੋ, ਇੱਕ ਵਾਰ ਤਾਂ ਇਹ ਸਾਰੇ ਹਾਲਾਤ ਤਰਸਯੋਗ ਨੇ। ਸੋ ਤੁਸੀਂ ਜੇ ਤੇ ਪੰਜਾਬ ਵਾਸਤੇ ਸੇਵਾ ਕਰਨਾ ਚਾਹੁੰਦੇ ਹੋ ਤੇ ਜ਼ਰੂਰ ਦਵਾਈਆਂ ਵਾਸਤੇ ਵੀ ਉਪਰਾਲਾ ਜ਼ਰੂਰ ਕਰਿਓ, ਕਿਉਂਕਿ ਜਦੋਂ ਇਹ ਹੜ੍ਹ ਖਤਮ ਹੋਣਗੇ, ਪਾਣੀ ਘਟੇਗਾ, ਬਹੁਤ ਸਾਰੇ ਬੇਜ਼ੁਬਾਨਾਂ ਦੀ ਜਾਨ ਵੀ ਗਈ ਹੈ, ਬਹੁਤ ਸਾਰੇ ਪਸ਼ੂ ਪੰਛੀ ਜੰਗਲੀ ਜਾਨਵਰ ਵੀ ਸੀ ਉਹ ਵੀ ਮਰੇ ਹੈ। ਸੋ ਉਹਨਾਂ ਦੇ ਨਾਲ ਉਹਨਾਂ ਦੇ ਜਿਹੜੇ ਸਰੀਰ ਤੈਰ ਰਹੇ ਆ ਪਾਣੀ ਦੇ ਵਿੱਚ, ਸਾਨੂੰ ਕਈ ਜਗ੍ਹਾ 'ਤੇ ਮਿਲੇ, ਕਈ ਕੁੱਤੇ ਸਾਨੂੰ ਵਿਚਾਰੇ ਰੁੜਦੇ ਹੋਏ ਮਿਲੇ, ਮਰੇ ਹੋਏ। ਉਹਨਾਂ ਦੇ ਨਾਲ ਪਾਣੀ 'ਚ ਆਸ-ਪਾਸ ਇਨਫੈਕਸ਼ਨ ਵੀ ਫੈਲਣੀ ਹੈ, ਸਕਿਨ ਦੀ ਪ੍ਰੋਬਲਮ ਵੀ ਲੋਕਾਂ ਨੂੰ ਹੋ ਰਹੀ ਹੈ, ਅਤੇ ਇਸ ਕਰਕੇ ਦਵਾਈਆਂ ਦੀ ਬਹੁਤ ਸਖਤ ਲੋੜ ਪਏਗੀ। ਸੋ ਮੈਡੀਕਲ ਜਿਹੜੇ ਕੈਂਪ ਲਾਉਣ ਵਾਲੇ ਭਰਾ ਨੇ, ਉਹਨਾਂ ਅੱਗੇ ਵੀ ਬੇਨਤੀ ਹੈ ਕਿ ਜ਼ਰੂਰ ਆਇਓ, ਅਤੇ ਪਸ਼ੂਆਂ ਵਾਸਤੇ ਵੀ ਹੋ ਸਕਦਾ ਪਸ਼ੂਆਂ ਦੇ ਵਿੱਚ ਵੀ ਆਉਣ ਵਾਲੇ ਦਸਾਂ ਦਿਨਾਂ 'ਚ ਕੋਈ ਬਿਮਾਰੀ ਫੈਲ ਜਾਵੇ, ਉਹਨਾਂ ਵਾਸਤੇ ਵੀ ਸਾਨੂੰ ਦਵਾਈਆਂ ਦੀ, ਉਹਨਾਂ ਦੀ ਸਹਾਇਤਾ ਵਾਸਤੇ ਵੀ ਲੋੜ ਪੈਣੀ ਹੈ। ਅਤੇ ਪਰਮਾਤਮਾ ਸਾਰਿਆਂ ਦੀ ਕਿਰਪਾ ਬਣਾਈ ਰੱਖੇ, ਸਰਬੱਤ ਦਾ ਭਲਾ ਮੰਗਾਂਗੇ।
ਮੰਗਦੇ ਹਾਂ, ਮੰਗਦੇ ਰਵਾਂਗੇ। ਤੇ ਜਿਹੜੇ ਭਰਾ ਆਪਣੇ ਆਪ ਦੇ ਪੰਜਾਬੀ ਭਰਾਵਾਂ ਵਾਸਤੇ ਖੜ੍ਹੇ ਆ, ਉਹਨਾਂ ਅੱਗੇ ਵੀ ਬੇਨਤੀ ਹੈ ਕਿ ਬਾਈ ਬਣ ਕੇ ਆਉਣ ਵਾਲੇ ਦਸਾਂ ਪੰਦਰਾਂ ਦਿਨਾਂ ਤੱਕ ਵੀ ਸਾਰੇ ਭਰਾਵਾਂ ਨਾਲ ਐਵੇਂ ਹੀ ਮੋਢੇ ਨਾਲ ਮੋਢਾ ਲਾ ਕੇ ਖੜ੍ਹੇ ਰਹੋ। ਸਾਡੀ ਵੀ ਜੇ ਕਿਸੇ ਨੂੰ ਲੋੜ ਪੈਂਦੀ ਹੈ ਸੇਵਾ 'ਚ, ਅਸੀਂ ਵੀ ਹਮੇਸ਼ਾ ਤੁਹਾਡੇ ਲਈ ਹਾਜ਼ਰ ਹਾਂ। ਠੀਕ ਹੈ ਦੋਸਤੋ, ਧੰਨਵਾਦ ਜੀ, ਬਹੁਤ ਬਹੁਤ ਸ਼ੁਕਰੀਆ। ਪਰਮਾਤਮਾ ਸਰਬੱਤ ਦਾ ਭਲਾ ਕਰੇ।